ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਅਸੀਂ ਬਣਾਉਂਦੇ ਹਾਂ Soya ਚਿੱਲੀ Chunks, ਜਿਹੜੇ ਕਿ ਖਾਣ ਵਿੱਚ ਬਹੁਤ ਹੀ ਟੇਸਟੀ ਹੁੰਦੇ ਆ, ਇੱਕ ਸਨੈਕ ਦਾ ਕੰਮ ਕਰਦੇ ਨੇ, High ਪ੍ਰੋਟੀਨ ਹੈ ਤੇ ਸਾਨੂੰ ਇਹ ਬਹੁਤ ਟੇਸਟੀ ਲੱਗਦੇ। ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹ ਬਹੁਤ ਵਧੀਆ ਲੱਗਦੇ ਹੋਣ। ਤੇ ਚਲੋ ਟਰਾਈ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਾਣੀ ਲੈ ਲੈਣਾ ਤੇ ਉਹਦੇ ਵਿੱਚ ਅਸੀਂ Soya Chunks ਪਾ ਲੈਣੇ ਆ। Soya Chunks ਪਾ ਕੇ ਅਸੀਂ ਨਾਲ ਥੋੜ੍ਹੀ ਦੇਰ ਜਦੋਂ ਬੋਇਲ ਉਬਾਲਾ ਆ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਦੇਣਾ। ਪਾਣੀ ਅਸੀਂ ਥੋੜ੍ਹਾ ਹੀ ਲੈਣਾ, ਜ਼ਿਆਦਾ ਨਹੀਂ ਲੈਣਾ, ਕਿਉਂਕਿ ਇਹ ਜਲਦੀ ਹੀ ਸੋਫਟ ਹੋ ਜਾਂਦੇ ਨੇ। ਜਦੋਂ ਇਹਦਾ ਪਾਣੀ ਸੁੱਕ ਜੇ, ਥੋੜ੍ਹਾ ਜਿਹਾ ਰਹਿ ਜੇ, ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਖੁੱਲ੍ਹੇ ਬਾਊਲ ਦੇ ਵਿੱਚ ਕੱਢ ਲਿਓ ਕਿ ਜਿਹੜਾ ਇਹਦਾ ਐਕਸਟਰਾ ਪਾਣੀ ਹੈ ਉਹ ਨਿਕਲ ਜਾਏ। ਤੇ ਜਿਹੜਾ ਅਸੀਂ ਅਦਰਕ ਲਸਣ ਦਾ ਪੇਸਟ ਪਾਇਆ ਸੀਗਾ ਤੇ ਉਹ ਅੱਛੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਂਦਾ। ਜਦੋਂ ਅਸੀਂ ਪਾਣੀ 'ਚ ਇਹਨੂੰ ਉਬਾਲਦੇ ਹਾਂ ਤੇ ਉਹਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ, ਇੱਕ ਜੂਸੀ ਜਿਹਾ ਟੇਸਟ ਆਉਂਦਾ, ਬਹੁਤ ਹੀ ਸਵਾਦ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਜਿਹੜੇ ਇਹਦੇ ਵਿੱਚ ਹੈ ਇਹਨੂੰ ਆਪਾਂ ਹਿਲਾ ਲਾਂਗੇ ਠੰਡਾ ਕਰਕੇ ਥੋੜ੍ਹਾ ਜਿਹਾ, ਨਾਲ ਦੀ ਨਾਲ ਹੀ ਵੈਸੇ ਇਹ ਠੰਡਾ ਹੋ ਜਾਂਦਾ। ਉਹਦੇ ਵਿੱਚ ਅਸੀਂ ਪਾ ਦਾਂਗੇ ਨਮਕ ਤੇ ਨਾਲ ਪਾ ਦਾਂਗੇ ਅਸੀਂ ਦੇਗੀ ਮਿਰਚ। ਦੇਗੀ ਮਿਰਚ ਨਾਲ ਜਿਹੜਾ ਕਲਰ ਹੈ ਉਹ ਬਹੁਤ ਹੀ ਵਧੀਆ ਆਉਂਦਾ। ਤੁਸੀਂ ਇਹ ਇੱਕ ਵੱਡਾ ਚਮਚ ਵੀ ਦੇਗੀ ਮਿਰਚ ਦਾ ਪਾ ਸਕਦੇ ਹੋ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਲਾਂਗੇ, ਮਿਕਸ ਕਰ ਲਾਂਗੇ। ਬੇਸ਼ੱਕ ਤੁਸੀਂ ਇਹਨੂੰ ਹੱਥ ਨਾਲ ਮਿਕਸ ਕਰ ਲਿਓ, ਚੰਗੀ ਤਰ੍ਹਾਂ ਮਿਕਸ ਕਰਨਾ ਕਿ ਸਾਰਿਆਂ ਦੇ ਨਾਲ ਇਹ ਮਿਕਸ ਹੋ ਜਾਣ, ਸਾਰੇ Chunks ਦੇ ਉੱਤੇ ਇਹ ਨਮਕ ਔਰ ਦੇਗੀ ਮਿਰਚ ਦੀ ਇੱਕ ਤਰ੍ਹਾਂ ਦੀ ਕੋਟਿੰਗ ਜੀ ਹੋ ਜੇ। ਉਸ ਤੋਂ ਬਾਅਦ ਅਸੀਂ ਇਹਨੂੰ ਕੋਟਿੰਗ ਕਰਨ ਵਾਸਤੇ ਅਸੀਂ 2 ਤੋਂ 3 ਚਮਚ ਮੈਦੇ ਦੇ ਲਵਾਂਗੇ ਤੇ ਜਿਹਦੇ ਨਾਲ ਇਹਦੀ ਮਤਲਬ ਇੱਕ ਬਾਈਂਡਿੰਗ ਜਿਹੀ ਹੋ ਜਾਏਗੀ, ਵਧੀਆ ਕੋਟਿੰਗ ਹੋ ਜਾਏਗੀ। ਤੇ ਇਹਨੂੰ ਥੋੜ੍ਹਾ ਜਿਹਾ ਕ੍ਰਿਸਪੀ ਕਰਨ ਵਾਸਤੇ ਅਸੀਂ 1 ਚਮਚ ਕੋਰਨਫਲਾਵਰ ਦਾ ਵੀ ਲਵਾਂਗੇ, ਉਹਦੇ ਨਾਲ ਕਾਫੀ ਕ੍ਰਿਸਪੀ ਬਣਦੇ ਨੇ ਤੇ ਉਹਦੇ ਨਾਲ ਸਾਨੂੰ ਖਾਣ 'ਚ ਵੀ ਮਜ਼ੇ ਆਉਂਦੇ, ਕਿਉਂਕਿ ਕਰੰਚੀ ਹੋ ਜਾਂਦੇ ਨੇ ਇਹ ਤੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਜਦੋਂ ਅਸੀਂ ਇਹਨੂੰ ਫਰਾਈ ਕਰਨਾ, ਇਹਦੇ ਨੂੰ ਪਹਿਲਾਂ ਹੀ ਤੇਲ ਨੂੰ ਬਹੁਤ ਗਰਮ ਕਰ ਲੈਣਾ। ਇਹ ਜਿਹੜੇ ਆਪਾਂ ਫਰਾਈ ਕਰਨੇ ਆ, ਇਹ ਮੀਡੀਅਮ ਟੂ ਹੌਟ ਫਲੇਮ ਦੇ ਉੱਤੇ ਅਸੀਂ ਫਰਾਈ ਕਰਨੇ ਨੇ। ਤੇ ਇਹਨੂੰ ਹੋ ਸਕੇ ਤਾਂ ਤੁਸੀਂ ਇਕੱਲਾ ਇਕੱਲਾ ਕਰਕੇ ਪਾਇਓ। ਜਿਹੜੇ ਬਿਗਨਰਸ ਹੈ ਉਹ ਪਲੀਜ਼ ਇਕੱਲਾ ਇਕੱਲਾ ਕਰਕੇ ਹੀ ਪਾਉਣ, ਜਿਹੜੇ ਫਸਟ ਟਾਈਮ ਟਰਾਈ ਕਰ ਰਹੇ, ਕਿਉਂਕਿ ਜੇ ਅਸੀਂ ਇਕੱਠੇ ਪਾਵਾਂਗੇ ਤੇ ਫਿਰ ਉਹ ਸਾਡੇ ਸਾਰੇ ਜੁੜ ਜਾਣਗੇ ਤੇ ਜਿਹੜੇ ਸਾਡੇ Chunks ਹੈ ਇੱਦਾਂ ਇਕੱਲੇ ਇਕੱਲੇ ਨਹੀਂ ਹੋਣਗੇ। ਤੇ ਉਹ ਇਸ ਕਰਕੇ ਤੁਸੀਂ ਹਮੇਸ਼ਾ ਇਕੱਲੇ ਇਕੱਲੇ ਕਰਕੇ ਹੀ ਪਾਇਓ, ਨਾਲੇ ਬਣ ਕੇ ਵਧੀਆ ਨਿਕਲਦੇ ਨੇ, ਅੰਦਰ ਉੱਪਰੋਂ ਇਹ ਪੂਰੇ ਕ੍ਰਿਸਪੀ ਹੋ ਜਾਂਦੇ ਨੇ ਤੇ ਅੰਦਰੋਂ ਇਹ ਬਿਲਕੁਲ ਸੋਫਟ ਹੁੰਦੇ ਨੇ, ਜੂਸੀ ਹੁੰਦੇ ਨੇ, ਖਾਣ 'ਚ ਬਹੁਤ ਵਧੀਆ ਲੱਗਦੇ ਨੇ। ਇਸ ਤਰ੍ਹਾਂ ਕਰਕੇ ਤੁਸੀਂ ਸਾਰੇ Chunks ਨੂੰ ਫਰਾਈ ਕਰ ਲੈਣਾ। ਸਾਰੇ ਜਦੋਂ ਫਰਾਈ ਹੋ ਜਾਣ ਤੇ ਤੁਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਓ, ਖੁੱਲੀ ਪਲੇਟ ਦੇ ਵਿੱਚ। ਚਲੋ ਹੁਣ ਇਹਦੀ ਸੌਸ ਤਿਆਰ ਕਰਦੇ ਹਾਂ। ਉਹਦੇ ਵਾਸਤੇ ਅਸੀਂ ਪੈਨ ਦੇ ਵਿੱਚ ਲੈ ਲਿਆ ਥੋੜ੍ਹਾ ਜਿਹਾ ਆਇਲ ਤੇ ਉਹਦੇ ਵਿੱਚ ਅਸੀਂ ਥੋੜ੍ਹੀ ਥੋੜ੍ਹੀਆਂ ਸਬਜ਼ੀਆਂ ਕੱਟ ਕੇ ਪਾਵਾਂਗੇ। ਤੇ ਜਿਹੜਾ ਅਦਰਕ ਲਸਣ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ। ਅਦਰਕ ਲਸਣ ਨੂੰ ਮੈਂ ਦਰਦਰਾ ਕਰਕੇ ਪੀਸਿਆ ਸੀਗਾ, ਮਤਲਬ ਜ਼ਿਆਦਾ ਉਹ ਨਹੀਂ ਕੀਤਾ, ਹੱਥ ਨਾਲ ਹੀ ਦਰਦਰਾ ਕਰਕੇ ਛੋਟਾ ਛੋਟਾ ਕਰਕੇ ਕੱਟ ਲਿਆ ਸੀਗਾ। ਤੇ ਨਾਲ ਇਹਦੇ ਹਰੀਆਂ ਮਿਰਚਾਂ ਪਾ ਦਈਏ। ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ 2 ਤੋਂ 2 ਕੁ ਮਿੰਟ ਅਸੀਂ ਇਹਨੂੰ ਜਸਟ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ। ਤੇ ਉਸ ਤੋਂ ਬਾਅਦ ਨਾਲ ਹੀ ਅਸੀਂ ਮਤਲਬ ਥੋੜ੍ਹੀਆਂ ਮੋਟੀਆਂ ਮੋਟੀਆਂ ਸਬਜ਼ੀਆਂ ਕੱਟ ਕੇ ਪਾ ਦਾਂਗੇ, ਜਿਸ ਤਰ੍ਹਾਂ ਮੈਂ ਪਿਆਜ਼, ਲਾਲ ਸ਼ਿਮਲਾ ਮਿਰਚ ਤੇ ਹਰੀ ਸ਼ਿਮਲਾ ਮਿਰਚ ਇਹਦੇ ਵਿੱਚ ਐਡ ਕੀਤੀ ਹੈ, ਹੋਰ ਮੈਂ ਕੋਈ ਸਬਜ਼ੀ ਐਡ ਨਹੀਂ ਕੀਤੀ। ਇਹਨੂੰ ਜਸਟ ਤੁਸੀਂ ਪਾ ਕੇ 1 ਮਿੰਟ ਹੀ ਮਤਲਬ ਉਹ ਕਰਨਾ, ਭੁੰਨਣਾ, ਜ਼ਿਆਦਾ ਨਹੀਂ ਭੁੰਨਣਾ ਇਹਨੂੰ, ਮਤਲਬ ਸੋਫਟ ਨਹੀਂ ਕਰਨਾ, ਕਰੰਚੀ ਹੀ ਰਹਿਣ ਦੇਣਾ।
ਜੇ ਸੌਫਟ ਕਰ ਦਾਂਗੇ ਉਹ ਤੇ ਉਹਦੇ ਵਿੱਚ ਖਾਣ 'ਚ ਸਾਨੂੰ ਮਜ਼ਾ ਨਹੀਂ ਆਏਗਾ, ਸਨੈਕਸ ਦੇ ਵਿੱਚ ਖਾਣ ਨੂੰ ਸਾਨੂੰ ਮਜ਼ਾ ਨਹੀਂ ਆਊਗਾ ਕਿਉਂਕਿ ਉਹ ਢਿੱਲੇ ਢਿੱਲੇ ਜਿਹੇ ਹੋ ਜਾਣਗੇ। ਇੱਦਾਂ ਕਰੰਚੀ ਕਰੰਚੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਇਹ ਸਵਾਦ ਲੱਗਦੇ ਨੇ। ਅਤੇ ਇਹਦੇ ਵਿੱਚ ਨਾਲ ਤੁਸੀਂ ਜਦੋਂ ਇਹ ਹੋ ਜਾਣ, ਥੋੜ੍ਹੇ ਜਿਹੇ ਸੌਫਟ ਹੋ ਜਾਣ, ਫਿਰ ਤੁਸੀਂ ਉਸ ਦੇ ਉੱਪਰ ਪਾ ਦਿਓ ਕਾਲੀ ਮਿਰਚ। ਤੁਸੀਂ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿਓ, ਥੋੜ੍ਹਾ ਜਿਹਾ ਨਮਕ ਪਾ ਦਿਓ। ਨਮਕ ਤੁਸੀਂ ਥੋੜ੍ਹਾ ਜਿਹਾ ਹਿਸਾਬ ਨਾਲ ਹੀ ਰੱਖਿਓ ਕਿਉਂਕਿ ਹਰੇਕ ਸੌਸਸ ਵੀ ਜਿਹੜੀਆਂ ਪੈਣੀਆਂ ਉਹਨਾਂ ਵਿੱਚ ਵੀ ਨਮਕ ਹੁੰਦਾ ਅਤੇ ਅਸੀਂ ਇੱਕ ਵਾਰ ਕੋਟਿੰਗ ਕਰਨ ਵੇਲੇ ਵੀ ਇਹਦੇ ਵਿੱਚ ਨਮਕ ਪਾ ਚੁੱਕੇ ਹਾਂ। ਅਤੇ ਨਮਕ ਦਾ ਤੁਸੀਂ ਆਪਣੇ ਹਿਸਾਬ ਧਿਆਨ ਨਾਲ ਹੀ ਪਾਇਓ, ਮਿਰਚ ਔਰ ਨਮਕ ਤੁਸੀਂ ਆਪਣੇ ਹਿਸਾਬ ਨਾਲ ਹੀ ਪਾਇਓ। ਅਤੇ ਬਾਅਦ 'ਚੋਂ ਫਿਰ ਇਹਦੇ ਅਸੀਂ Soya ਸੌਸ ਪਾ ਦਾਂਗੇ ਅਤੇ ਇੱਕ ਟੋਮੈਟੋ ਸੌਸ ਪਾ ਦਾਂਗੇ। ਟੋਮੈਟੋ ਸੌਸ ਅਤੇ Soya ਸੌਸ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹਿਲਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ। ਪਾਣੀ ਐਡ, ਕਿਉਂਕਿ ਅਸੀਂ ਥੋੜ੍ਹਾ ਜਿਹਾ ਇਹਦੀ ਬਾਈਂਡਿੰਗ ਜਿਹੀ ਕਰਨੀ ਹੈ ਅਤੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ। ਪਾਣੀ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ 1 ਮਿੰਟ ਵਾਸਤੇ ਇੱਦਾਂ ਹਿਲਾਵਾਂਗੇ, 1 ਤੋਂ 2 ਮਿੰਟ ਵਾਸਤੇ ਅਸੀਂ ਇਹਨੂੰ ਹਿਲਾਵਾਂਗੇ। ਉਸ ਤੋਂ ਬਾਅਦ ਅਸੀਂ ਕੋਰਨਫਲਾਵਰ ਦੀ ਇੱਕ ਸਲਰੀ ਤਿਆਰ ਕਰ ਲਾਂਗੇ। ਕੋਰਨਫਲਾਵਰ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਦਾ ਘੋਲ ਬਣਾ ਕੇ ਅਸੀਂ ਇੱਕ ਇੱਕ ਮਤਲਬ ਉਹਦੇ 'ਤੇ ਇੱਕ ਇੱਕ ਚਮਚ ਇੱਦਾਂ ਪਾਈ ਜਾਵਾਂਗੇ ਅਤੇ ਸਾਡੀ ਜਿਹੜੀ ਗ੍ਰੇਵੀ ਹੈ ਉਹ ਥਿੱਕ ਹੋਈ ਜਾਏਗੀ। ਜਿੱਦਾਂ ਸਾਡੀ ਗ੍ਰੇਵੀ ਥਿੱਕ ਹੋਈ ਜਾਏਗੀ, ਅਸੀਂ ਉਹਨੂੰ ਉਦੋਂ ਸਲੋ ਕਰ ਦੇਣਾ ਸੀ, ਉਦੋਂ ਉਹਨੂੰ High ਫਲੇਮ 'ਤੇ ਨਹੀਂ ਕਰਨਾ, ਕਿਉਂਕਿ ਤੁਹਾਡਾ ਜਦੋਂ ਜਿਹੜਾ ਤੁਸੀਂ ਕੋਰਨਫਲਾਵਰ ਵਾਲੀ ਸਲਰੀ ਪਾਓਗੇ ਉਹਦੇ ਨਾਲ ਉਹ ਇੱਕਦਮ ਹੀ ਉਹਦੀ ਥਿਕਨੈਸ ਤੁਹਾਨੂੰ ਸ਼ੋਅ ਹੋਣ ਲੱਗ ਜਾਏਗੀ। ਉਸ ਤੋਂ ਬਾਅਦ ਤੁਸੀਂ ਪਾਣੀ ਨਹੀਂ ਪਾਉਣਾ। ਪਹਿਲਾਂ ਜੇ ਤੁਸੀਂ ਪਾਣੀ ਪਾਉਣਾ ਤੁਸੀਂ ਪਾ ਸਕਦੇ ਹੋ, ਬਾਅਦ 'ਚ ਤੁਸੀਂ ਪਾਣੀ ਇਹਦੇ ਵਿੱਚ ਐਡ ਨਹੀਂ ਕਰਨਾ। ਉਸ ਤੋਂ ਬਾਅਦ ਜਦੋਂ ਇੱਦਾਂ ਦੀ ਗ੍ਰੇਵੀ ਸਾਡੀ ਬਣ ਗਈ ਹੈ, ਅਸੀਂ ਜ਼ਿਆਦਾ ਗ੍ਰੇਵੀ ਵਾਲੇ ਨਹੀਂ, ਅਸੀਂ ਸੋਫਟ ਹੀ ਮਤਲਬ ਬਣਾਏ ਨੇ, ਸੁੱਕੇ ਤਰ੍ਹਾਂ ਹੀ ਬਣਾਏ ਨੇ। ਜੇ ਤੁਹਾਨੂੰ ਗ੍ਰੇਵੀ ਚਾਹੀਦੀ ਹੈ ਤੁਸੀਂ ਹੋਰ ਪਾਣੀ ਪਹਿਲਾਂ ਐਡ ਕਰ ਸਕਦੇ ਹੋ, ਬਾਅਦ 'ਚ ਨਹੀਂ ਤੁਸੀਂ ਪਾਣੀ ਐਡ ਕਰਨਾ। ਫਿਰ ਉਸ ਤੋਂ ਬਾਅਦ ਜਿਹੜੇ ਸਾਡੇ Soya Chunks ਅਸੀਂ ਫਰਾਈ ਕੀਤੇ ਸੀਗੇ ਉਹ ਅਸੀਂ ਇਹਦੇ ਵਿੱਚ ਐਡ ਕਰ ਲਾਂਗੇ। ਐਡ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਅਸੀਂ ਇਹਨੂੰ ਹੌਲੀ ਹੌਲੀ ਮਿਕਸ ਕਰਕੇ ਜਿਹੜੀ ਉਹਦੇ ਜਿਹੜੀ ਸੌਸ ਦੀ ਜਿਹੜੀ ਕੋਟਿੰਗ ਹੈ ਉਹ ਸਾਰਿਆਂ ਦੇ ਉੱਤੇ ਹੋ ਜਾਏਗੀ। ਅਤੇ ਚਲੋ ਜੀ, ਆਹ ਸਾਡੇ ਅੱਜ ਦੇ soya chunks, chilli soya chunk ਬਣ ਕੇ ਤਿਆਰ ਹੈ। ਇਹ ਖਾਣ 'ਚ ਵੀ ਬਹੁਤ ਸਵਾਦ ਨੇ, ਜਿੰਨੇ ਤੁਹਾਨੂੰ ਦੇਖਣ 'ਚ ਲੱਗ ਰਹੇ ਨੇ ਉਹ ਤੋਂ ਜ਼ਿਆਦਾ ਹੀ ਇਹ ਖਾਣ ਦੇ ਵਿੱਚ ਸਵਾਦ ਨੇ। ਜਦੋਂ ਵੀ ਸਾਡਾ ਜੀਅ ਕਰੇ, ਇਹ High ਪ੍ਰੋਟੀਨ ਹੈ, ਇਹ ਤੁਸੀਂ ਜਦੋਂ ਮਰਜ਼ੀ ਜਿਵੇਂ ਮਰਜ਼ੀ ਬਣਾ ਕੇ ਖਾ ਸਕਦੇ ਹੋ। ਇਹਨੂੰ ਬਣਾਉਣਾ ਬਹੁਤ ਈਜ਼ੀ ਹੈ ਅਤੇ ਇਹਦੇ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ, ਹਾਰਡਲੀ 5 to 10 minutes ਲੱਗਦੇ ਨੇ, ਇਸ ਤੋਂ ਜ਼ਿਆਦਾ ਨਹੀਂ ਲੱਗਦਾ ਔਰ ਨਾ ਸਾਨੂੰ ਇਹਦੇ ਵਿੱਚ ਜ਼ਿਆਦਾ ਸਮਾਨ ਚਾਹੀਦਾ ਹੁੰਦਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਇਹ Recipe ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੋਏਗੀ ਤਾਂ ਮੇਰੇ ਚੈਨਲ ਨੂੰ ਲਾਈਕ, Subscribe ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੇਰੇ ਸੋ ਇਹ ਸੀ ਮੇਰੇ Soya ਡਰਾਈ Chunks. ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ ਅਤੇ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਣਾ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ Recipe ਦੇ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।